ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ। ਅੱਜ ਦੀ ਰੀਲ ਵੀ ਬਹੁਤ ਹੀ ਇੰਟਰਸਟਿੰਗ ਹੋਏਗੀ ਔਰ ਉਮੀਦ ਕਰਦਾ ਕਿ ਤੁਸੀਂ ਇਸ ਨੂੰ ਲਾਈਕ ਕਰੋਗੇ ਤੇ ਨਾਲ ਦੀ ਨਾਲ ਇਸ ਨੂੰ ਸ਼ੇਅਰ ਕਰੋਗੇ। ਸੋ ਅੱਜ ਦੀ ਰੀਲ ਹੈ ਜ਼ਿੰਦਗੀ ਦੇ ਬਾਰੇ। ਜ਼ਿੰਦਗੀ ਇੱਕ ਸਫ਼ਰ ਹੈ ਔਰ ਇਸ ਸਫ਼ਰ ਦੇ ਵਿੱਚ ਅਸੀਂ ਇਕੱਲੇ ਨਹੀਂ ਹਾਂ, ਕੋਈ ਨਾ ਕੋਈ ਮਿਲ ਜਾਂਦਾ ਹੈ ਸਾਡੀ ਬਾਂਹ ਫੜਨ ਲਈ, ਪਰੰਤੂ ਕੁਛ ਦੇਰ ਬਾਅਦ ਉਹੀ ਬੰਦਾ ਸਾਨੂੰ ਫੜੀ ਹੋਈ ਬਾਂਹ ਦੇ ਅਹਿਸਾਨਾਂ ਥੱਲੇ ਦੱਬ ਲੈਂਦਾ ਹੈ। ਇਹ ਬਿਲਕੁਲ ਇਸੇ ਤਰ੍ਹਾਂ ਹੀ ਹੈ ਜਿਵੇਂ ਕਿ ਇੱਕ ਦਰਿਆ ਬੜਾ ਫਖਰ ਕਰਦਾ ਹੈ ਸਮੁੰਦਰ ਦੇ ਵਿੱਚ ਮਿਲਣ ਨੂੰ, ਪਰ ਉਹ ਆਪਣੀ ਸਵੇ ਹੋਂਦ ਨੂੰ ਗੁਆ ਬਹਿੰਦਾ ਹੈ। ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਕਿ ਵੱਡਿਆਂ ਨਾਲ ਲਾਈਏ, ਉੱਚਿਆਂ ਨਾਲ ਲਾਈਏ, ਪਰੰਤੂ ਅਸੀਂ ਆਪਣੀ ਐਗਜ਼ਿਸਟੈਂਸ, ਆਪਣੀ ਹੋਂਦ ਗੁਆ ਬਹਿੰਦੇ ਹਾਂ। ਮੈਨੂੰ ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਯਾਦ ਆ ਗਿਆ ਰਮਾਇਣ ਦੇ ਵਿੱਚੋਂ। ਭਗਵਾਨ ਰਾਮ ਆਪਣੇ ਜਿਹੜਾ ਜੰਗਲ ਦੇ ਵਿੱਚ ਇੱਕ ਛੋਟੀ ਜਿਹੀ ਗੁਫਾ ਦੇ ਵਿੱਚ ਬੈਠੇ ਸਨ ਔਰ ਨਾਲ ਸਾਰੇ ਉਹਨਾਂ ਦੇ ਸਾਥੀ ਲਕਸ਼ਮਣ ਜੀ ਪਿੱਛੇ ਔਰ ਸੀਤਾ ਮਾਤਾ ਗੁਆਚੇ ਹੋਏ ਹਨ ਔਰ ਰਾਵਣ ਦੇ ਹਿਰਾਸਤ ਵਿੱਚ ਹਨ। ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਰਾਵਣ ਦਾ ਭਰਾ, ਜਿਸ ਨੂੰ ਕਿ ਕਿੱਕ ਆਊਟ ਕੀਤਾ ਰਾਵਣ ਨੇ, ਜਿਹੜਾ ਤੁਸੀਂ ਜਾਣਦੇ ਹੋ ਵਿਭੀਸ਼ਣ ਸੀ, ਉਹ ਆਇਆ ਹੈ ਰਾਮਚੰਦਰ ਨੂੰ ਮਿਲਣ। ਹੁਣ ਰਾਮਚੰਦਰ ਮਰਯਾਦਾ ਪੁਰਸ਼ੋਤਮ ਸਨ, ਇੱਕ ਗ੍ਰੇਟ ਪੋਲੀਟੀਸ਼ੀਅਨ ਸਨ। ਤਾਂ ਉਹਨਾਂ ਨੂੰ ਕਿਹਾ ਗਿਆ ਕਿ ਰਾਵਣ ਦਾ ਭਰਾ ਤੁਹਾਨੂੰ ਮਿਲਣਾ ਚਾਹੁੰਦਾ ਹੈ। ਹੁਣ ਸਾਰੇ ਡਰੇ ਹੋਏ ਸਨ, ਤਾਂ ਕਹਿੰਦੇ ਕਿ ਕੀ ਪਤਾ ਕੋਈ ਖਤਰਨਾਕ ਵਿਅਕਤੀ ਹੋਵੇ, ਕੁਛ ਨਾ ਕੁਛ ਭੇਦ ਲੈਣ ਲਈ ਆਇਆ ਹੋਵੇ। ਤਾਂ ਭਗਵਾਨ ਰਾਮ ਕਹਿੰਦੇ, ਨਹੀਂ, ਉਹਨੂੰ ਆਉਣ ਦਿਓ, ਮੈਨੂੰ ਮਿਲਣਾ ਚਾਹੁੰਦਾ ਹੈ ਤੇ ਉਸ ਨੂੰ ਜ਼ਰੂਰ ਮਿਲਾਂਗਾ। ਸੋ ਰਾਵਣ ਆਉਂਦਾ ਹੈ, ਰਾਵਣ ਦਾ ਸੌਰੀ ਭਰਾ ਆਉਂਦਾ ਹੈ ਉਸ ਗੁਫਾ ਦੇ ਵਿੱਚ। ਤੁਸੀਂ ਹਾਲਾਤ ਦੇਖੋ ਕਿ ਕਿਸ ਤਰ੍ਹਾਂ ਇੱਕ ਵੱਡੀ ਸਾਰੀ ਜਿਹੜੀ ਹੈ ਸ਼ਿਲਾ ਦੇ ਉੱਤੇ ਬੈਠੇ ਹਨ ਭਗਵਾਨ ਰਾਮ ਔਰ ਪਿੱਛੇ ਲਕਸ਼ਮਣ ਖੜੇ ਹਨ, ਇੱਕ ਬੰਨੇ ਉਹਨਾਂ ਦੇ ਜਿਹੜੇ ਹੈ ਹਨੂਮਾਨ ਜੀ ਹਨ ਔਰ ਨਾਲ ਦੀ ਨਾਲ ਹੋਰ ਸਾਰੇ ਸਾਥੀ, ਜਾਮਾਵੰਤ ਜੀ, ਤਾਂ ਹੋਰ ਸਾਰੇ। ਕਿਸ ਤਰ੍ਹਾਂ ਦਾ ਮਾਹੌਲ ਹੋਏਗਾ? ਤਾਂ ਭਗਵਾਨ ਰਾਮ ਕਹਿੰਦੇ, ਲੰਕੇਸ਼, ਜੀ ਆਇਆਂ ਨੂੰ। ਲੰਕੇਸ਼, ਉਸ ਦੇ ਨਾਲ ਹੀ ਉਸ ਬੰਦੇ ਦੇ ਵਿੱਚ, ਯਾਨੀ ਕਿ ਵਿਭੀਸ਼ਣ 'ਚ ਇੱਕ ਆਤਮ ਵਿਸ਼ਵਾਸ ਜਾਗ ਪਿਆ। ਜਦੋਂ ਲੰਕੇਸ਼ ਕਹਿ ਦਿੱਤਾ ਤਾਂ ਉਸ ਦੇ ਨਾਲ ਯਾਨੀ ਕਿ ਲੰਕਾ ਦਾ ਰਾਜਾ। ਤਾਂ ਫਿਰ ਉਸ ਤੋਂ ਬਾਅਦ ਕਹਿੰਦੇ ਹਨ, ਉਸ ਨੂੰ ਨਾਲ ਬਿਠਾਇਆ, ਸਾਹਮਣੇ ਨਹੀਂ ਕੁਰਸੀ ਦਿੱਤੀ, ਨਾਲ ਬਿਠਾਇਆ, ਉਹਦਾ ਵਿਸ਼ਵਾਸ ਜਿੱਤ ਲਿਆ, ਉਹਨੂੰ ਆਪਣੇ ਵਿਸ਼ਵਾਸ ਦੇ ਆਪਣੇ ਭਰੋਸੇ 'ਚ ਲੈ ਲਿਆ ਔਰ ਉਸ ਨੂੰ ਉਸ ਦੀ ਜਿਹੜੀ ਐਗਜ਼ਿਸਟੈਂਸ ਸੀ ਉਹ ਬਿਲਕੁਲ ਖਤਮ ਹੋ ਗਈ ਔਰ ਉਸ ਨੂੰ ਉਸ ਦੇ ਅੰਦਰ ਇਹੋ ਜਿਹਾ ਵਿਸ਼ਵਾਸ ਪੈਦਾ ਕਰ ਦਿੱਤਾ ਕਿ ਮੈਂ ਤੈਨੂੰ ਰਾਜਾ ਬਣਾ ਦਿਆਂਗਾ। ਔਰ ਫਿਰ ਉਸ ਤੋਂ ਬਾਅਦ ਇਹ ਨਹੀਂ ਕਿਹਾ ਕਿ ਤੂੰ ਆਪਣੇ ਭੇਦ ਦੱਸ ਜਾਂ ਕੋਈ ਇਹੋ ਜਿਹੀਆਂ ਗੱਲਾਂ ਕੀਤੀਆਂ, ਨਹੀਂ, ਉਹਨੂੰ ਉਹਦੇ ਹਾਲਾਤਾਂ ਦੇ ਬਾਰੇ ਪੁੱਛਿਆ, ਤੇਰਾ ਪਰਿਵਾਰ ਕਿੱਦਾਂ, ਤੇਰੀ ਫੈਮਿਲੀ ਕਿੱਦਾਂ, ਤੇਰੇ ਧੀਆਂ ਪੁੱਤਾਂ ਦਾ ਕੀ ਹਾਲ ਆ।
ਯਾਨੀ ਕਿ ਜੇ ਤੁਹਾਨੂੰ ਕੋਈ ਤੁਹਾਡਾ ਸੈਨਾਪਤੀ, ਕੋਈ ਰਾਜਾ ਤੁਹਾਡੇ ਆਪਣੇ ਤੁਹਾਨੂੰ ਆਪਣਾ ਸਮਝਦਾ ਤੇ ਤੁਹਾਨੂੰ ਉਸ ਦਾ ਤੁਹਾਡਾ ਹਾਲ ਚਾਲ ਪੁੱਛਦਾ, ਤੁਹਾਡਾ EMPLOYER ਤੁਹਾਨੂੰ EMPLOYEE ਨਹੀਂ ਸਮਝਦਾ, ਤਾਂ ਉਹ ਇੱਕ ਵਧੀਆ EMPLOYER ਹੈ, ਉਹ ਇੱਕ ਵਧੀਆ ਰਾਜਾ ਹੈ, ਇੱਕ ਵਧੀਆ ਸੈਨਾਪਤੀ ਹੈ। ਸਾਨੂੰ ਬਹੁਤ ਜ਼ਿਆਦੀਆਂ ਸਿੱਖਿਆਵਾਂ ਰਮਾਇਣ ਵਿੱਚ ਮਿਲਦੀਆਂ ਹਨ। ਸੋ ਦੋਸਤੋ, ਜ਼ਿੰਦਗੀ ਦਾ ਲੁਤਫ ਉਠਾਉਣਾ ਚਾਹੀਦਾ ਔਰ ਆਪਣੇ ਆਪ ਦੇ ਵਿੱਚ ਸਵੈਮਾਣ ਮਹਿਸੂਸ ਕਰਕੇ ਅੱਗੇ ਵਧਣਾ ਚਾਹੀਦਾ। ਵੱਡਿਆਂ ਨਾਲ ਜ਼ਰੂਰੀ ਨਹੀਂ ਕਿ ਲਾ ਕੇ ਤੁਹਾਡੀ ਐਗਜ਼ਿਸਟੈਂਸ ਰਵੇ, ਤੁਹਾਡੀ ਹੋਂਦ ਖਤਮ ਹੋ ਸਕਦੀ ਹੈ। ਮਿਲਣਾ ਤੇ ਜੁੜਨਾ ਦੇ ਵਿੱਚ ਬਹੁਤ ਅੰਤਰ ਹੈ। ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.